ਹੈਲੋ ਗਾਇਸ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਹਾਲ ਚਾਲ? ਅੱਜ ਆਪਾਂ ਵੀਰਵਾਰ ਸੀਗਾ ਦਿਨ ਤੇ ਮੈਂ ਕਿਹਾ ਮੱਥਾ ਟੇਕ ਆਈਏ ਬਾਬਾ ਲਾਲ ਬਾਦਸ਼ਾਹ ਜੀ ਦੇ। ਮਰਾਸ਼ਾ ਜੀ ਤੇ ਮੇਲਾ ਆ, ਉੱਥੇ ਤੇ ਰਸ਼ ਬਹੁਤ ਹੋਣਾ, ਇਸ ਕਰਕੇ ਆਪਾਂ ਉੱਧਰ ਤੇ ਜਾਣਾ ਨਹੀਂ। ਤੇ ਬਾਕੀ ਉੱਥੇ ਵੀ ਜਾ ਕੇ ਆਵਾਂਗੇ ਕਿਸੇ ਦਿਨ। ਉਹ ਭੁੰਡੀ ਵੀ ਦੇਖੋ ਉੱਧਰ ਤਿਆਰ ਬੈਠਾ। ਯਾਰ, ਤਿਆਰ ਆ? ਹੈਂ? ਚਲੋ ਬਾਕੀ ਤੁਹਾਨੂੰ ਜਾਂਦੇ ਜਾਂਦੇ ਮਿਲਦੇ ਆਂ, ਦਿਖਾਉਂਦੇ ਤੁਹਾਨੂੰ ਰਾਹ ਬਾਬਾ ਜੀ ਵੀ। ਲਓ ਜੀ, ਇਸ ਦੇ ਨਾਲ ਹੀ ਆਪਾਂ ਆ ਗਏ ਗੱਡੀ ਦੇ ਵਿੱਚ। ਉਹ ਸੁਨੀਤਾ ਖੜੀ ਆ ਆਪਣੇ ਲੌਕ ਲਾਉਂਦੀ ਹੋਈ। ਇੱਧਰ ਰਿਹਾਨ ਹਾਕਾਂ ਮਾਰਨ ਡਿਆ ਕਿ ਆ ਜਾ ਇੱਥੇ ਹੀ। ਗੱਡੀ ਕਰ ਲਈ ਆਪਾਂ ਸਟਾਰਟ। ਆਈ ਠੰਡੀ ਹਵਾ। ਇਸ ਦੇ ਨਾਲ ਹੀ ਬਾਕੀ ਤੁਹਾਨੂੰ ਉੱਥੇ ਜਾ ਕੇ ਮਿਲਦੇ ਆਂ, ਦੱਸਦੇ ਆਂ। ਇੱਧਰ ਸਾਡੀ ਭੁੰਡੀ ਸੁੱਤੀ ਪਈ ਉੱਠੀ ਸੀਗੀ, ਅੱਖਾਂ ਸੁੱਜੀਆਂ ਲੱਗਦੀਆਂ ਹਜੇ ਵੀ। ਹੈਂ? ਆਹ ਟੀ-ਸ਼ਰਟ ਇੱਧਰੋਂ ਅੰਦਰ ਕਰ ਓਏ। ਕਮੈਂਟ ਲੌਕ ਖੋਲਦਾ। ਹੁਣ ਆਪਾਂ ਚੱਲੇ ਬਾਬੇ ਦੇ ਮੱਥਾ ਟੇਕਣ। ਰਿਹਾਨ ਜਾ ਕੇ ਪਿੱਛੇ ਬਹਿ ਗਿਆ। ਕਹਿ ਵੀ ਜੈ ਬਾਬੇ ਦੀ। ਲੈ। ਜੈ ਬਾਬੇ ਦੀ। ਲਓ ਜੀ, ਚਲੋ ਮਿਲਦੇ ਆਂ ਉੱਥੇ ਜਾ ਕੇ। ਜੀ ਆਪਾਂ ਆ ਗਏ ਹੁਣ ਰਿਹਾਨ ਦੇ ਸਕੂਲ ਦੇ ਕੋਲ। ਇਸ ਤੋਂ ਗਾਂਹ ਨਾਲ ਹੀ ਬਾਬਾ ਲਾਲ ਬਾਦਸ਼ਾਹ ਜੀ ਦੀ ਜਗ੍ਹਾ ਆ। ਅੱਜ ਉੱਥੇ ਵੀ ਵੀਰਵਾਰ ਦੇ ਕਰਕੇ ਪੂਰਾ ਰੌਣਕ ਮੇਲਾ ਲੱਗਾ ਆ। ਰਾਤ ਨੂੰ ਕਾਹਦਾ, ਦਿਨੇ ਹੀ ਪਤਾ ਲੱਗਾ ਹੁੰਦਾ ਆ ਵੀਰਵਾਰ ਨੂੰ।
ਨਹੀਂ, ਦੋਨੇ ਪਾਸੇ ਲੱਗਾ। ਰਾਤ ਨੂੰ ਵੀ, ਰਾਤ ਨੂੰ ਵੀ।
ਅੱਜ ਇੱਧਰ ਵੀ ਆ ਦਿੱਤਾ ਗੱਡੀਆਂ ਗੁੱਡੀਆਂ। ਹਾਂ, ਆ ਗਿਆ, ਆ ਗਿਆ ਲਾਲ ਬਾਦਸ਼ਾਹ ਜੀ। ਆਹ ਦੇਖ ਲਓ ਜੀ, ਸੰਗਤਾਂ ਜਾ ਰਹੀਆਂ ਆ ਬਾਬੇ ਦੇ ਦਰਬਾਰ ਤੇ। ਆਪਾਂ ਵੀ ਪਹੁੰਚ ਗਏ ਆ। ਕਰੋ ਜੀ ਦਰਸ਼ਨ ਬਾਬੇ ਦੇ।
मेरी ज़िंदगी, मेरी बंदगी, मेरा खुदा तुम हो।
मेरी ज़िंदगी, मेरी बंदगी, मेरा खुदा तुम हो।
हमराज़ तुम हो, हमनवा तुम हो।
मैंने पाई है इन निगाहों में मंजिल अपनी, मैं लापता था, मेरा पता तुम हो।
मेहरबान मेरे रहनुमा, मेहरबान मेरे रहनुमा।
तुमसे मिलता हूँ तो सुकून पाता हूँ, तुमसे दूर होकर उलझ सा जाता हूँ।
मेहरबान मेरे रहनुमा।
तुम आए तो मुस्कुराए तो सुकून आया है, तुम मिले तो दिल खिले तो सुकून आया है।
मेहरबान मेरे रहनुमा।
करम तुम ना करोगे तो करम कौन करेगा? ये मेरी खाली झोली कौन भरेगा?
मेहरबान मेरे रहनुमा, मेहरबान मेरे रहनुमा।
ऐ मेहरबान मेरे रहनुमा, मैं तेरी अज़मत के सदके
ਕਿੱਧਰ ਗਿਆ ਵਾਂ? ਇੱਧਰ। ਕਿੱਦਾਂ ਲੱਗਾ? ਹੈਂ? ਮੱਥਾ ਟੇਕ ਕੇ ਮਜ਼ਾ ਆਇਆ?
मेहरबान मेरे रहनुमा, मैं तेरी अज़मत के सदके जाऊं।
ਹੈਂ? ਕਿੱਦਾਂ? ਪ੍ਰਸ਼ਾਦ ਸਵਾਦ ਲੱਗਾ? ਹਾਂ, ਪ੍ਰਸ਼ਾਦ ਤੂੰ ਖਾ ਲਿਆ ਸਾਰੇ।
मेरे बागबां, मेरे पासबां, मैं तेरी रहमत के सदके जाऊं।
मेहरबान मेरे रहनुमा, मेहरबान मेरे रहनुमा।
तेरे शब्द ही मेरे धर्म ग्रंथ तीरथ ਹਜ ਤੇਰੀ ਰਹਿਗੁਜ਼ਰ।
ਤੇਰੇ ਸ਼ਬਦ ਹੀ ਮੇਰੇ ਧਰਮ ਗ੍ਰੰਥ, ਤੀਰਥ ਹਜ ਤੇਰੀ ਰਹਿਗੁਜ਼ਰ।
ਤੇਰੀ ਖਾਕ ਪਾ ਜੰਨਤ ਮੇਰੀ, ਮੇਰਾ ਦਾਇਰੋ ਹਰਮ ਹੈ ਤੇਰਾ ਦਰ।
ਤੇਰੀ ਖਾਕ ਪਾ ਜੰਨਤ ਮੇਰੀ, ਮੇਰਾ ਦਾਇਰੋ ਹਰਮ ਹੈ ਤੇਰਾ ਦਰ। ਮਿਹਰਬਾਨ ਮੇਰੇ ਰਹਿਨੁਮਾ, ਮਿਹਰਬਾਨ ਮੇਰੇ ਰਹਿਨੁਮਾ।
ਸਾ ਗਾ ਗਾ ਮਾ ਗਾ ਗਾ ਸਾ।
ਸਾ ਗਾ ਗਾ ਮਾ ਗਾ ਗਾ ਸਾ।
ਸਾ ਗਾ ਗਾ ਮਾ ਗਾ ਗਾ ਸਾ। ਗਾ ਗਾ ਮਾ ਗਾ ਗਾ ਸਾ।
ਗ ਮ ਗ ਮ ਗ ਪ ਪ ਗ ਮ ਗ ਮ ਗ ਦ ਗ ਮ ਗ ਮ ਗ ਨੀ ਨੀ ਗ ਮ ਗ ਮ ਗ ਦ ਗ ਮ ਦ ਨੀ ਦ ਦ ਗ ਮ ਦ ਨੀ ਦ ਦ ਗ ਮ ਦ ਨੀ ਦ।
ਸੁਕੂਨ ਆਨਾ ਤੇਰਾ।
ਸੁਕੂਨ ਲਾਨਾ ਤੇਰਾ।
ਸੁਕੂਨ ਨਿਭਾਨਾ ਤੇਰਾ।
ਸੁਕੂਨ ਨਜ਼ਰਾਨਾ ਤੇਰਾ।
ਸੁਕੂਨ ਤੱਕਣਾ ਤੇਰਾ।
ਮੱਥਾ ਟੇਕ ਕੇ ਆਪਾਂ ਆ ਗਏ ਇੱਧਰ ਬਾਹਰ ਨੂੰ। ਅਜੇ ਇੱਕ ਸਾਈਡ ਤੇ ਇੱਥੇ ਸਾਹਮਣੇ ਰਹਿ ਗਿਆ ਮੱਥਾ ਟੇਕਣ ਦਾ, ਇੱਥੇ ਟੇਕ ਕੇ ਫੇਰ ਚੱਲਦੇ ਅੱਗੇ।
ਸੁਕੂਨ
ਤੇ ਆਹ ਪਾਰਕ ਆ ਜੀ ਛੋਟੀ ਜਿੱਦਾਂ ਬੈਠਣ ਬੁੱਠਣ ਲਈ। ਉਹ ਸਾਹਮਣੇ ਦਰਬਾਰ ਦੇ ਨਾਲ ਵੀ ਵੱਡੀ ਪਾਰਕ ਆ, ਇੱਥੇ ਪਰ ਬੈਠਣ ਨਹੀਂ ਦਿੰਦੇ। ਤੇ ਹਾਂਜੀ। ਹਾਂ ਹਾਂ, ਇੱਥੇ ਪਾਣੀ ਪੀਣ ਲਈ ਠੰਡਾ ਜਲ। ਤੇ ਬਾਕੀ ਆ ਜਿੱਧਰੋਂ ਆਪਾਂ ਮੇਨ ਗੇਟ ਤੋਂ ਆਏ ਸੀਗੇ ਉਹ ਗੇਟ। ਕਰੋ ਜੀ ਬਾਪੂ ਲਾਲ ਬਾਦਸ਼ਾਹ ਜੀ ਦਾ ਦਰਸ਼ਨ।
मेरे बागबां, मेरे पासबां, मैं तेरी रहमत के सदके जाऊं।
ਮਿਹਰਬਾਨ ਮੇਰੇ ਰਹਿਨੁਮਾ, ਮਿਹਰਬਾਨ ਮੇਰੇ ਰਹਿਨੁਮਾ।
मेरे लब पे आया तेरा नाम मौला।
हो गए हैं मेरे चारों धाम मौला।
तू मेरी पूजा, तू ही इबादत।
तू मेरा अल्लाह, तू ही राम मौला।
तेरी दीद मौला, मेरी ईद मौला।
मैं खाके पा तेरा, तू मुर्शद है मौला।
तेरी रहमतों पे मुझे नाज़ मौला।
तेरे रुतबे को मेरा सलाम है मौला।
मेहरबान, मेरे रहनुमा, मेहरबान, ਮੇਰੇ ਰਹਿਨੁਮਾ।
ਸੁਕੂਨ ਗਿਆਨ ਤੇਰਾ।
ਆਹ ਭੁੰਡੀ ਸਾਡੀ। ਰਿਹਾਨ, ਕਿੱਦਾਂ ਦਾ ਰਿਹਾ ਮੱਥਾ ਟੇਕ ਕੇ?
ਵੱਟਾ ਚੁੱਭ ਗਿਆ।
ਵੱਟਾ ਫੇਰ ਕੀ ਹੋਇਆ, ਚੁੱਭ ਗਿਆ ਤੇ। ਚਲੋ ਜੀ, ਬਾਕੀ ਜਿੱਥੇ ਜਾਂਦੇ ਆ ਮਿਲਦੇ ਆ, ਦੱਸਦੇ ਆ ਤੁਹਾਨੂੰ। ਓਕੇ ਜੀ, ਬਾਏ। ਲਓ ਜੀ, ਆਪਾਂ ਹੁਣ ਚੱਲੇ ਆ ਘਰ ਵੱਲ ਨੂੰ ਤੇ ਹਨੇਰਾ ਹੀ ਹੋ ਗਿਆ ਸੀਗਾ। ਰਿਹਾਨ ਨੇ ਫੇਰ ਨਿੱਕੀਆਂ ਮੋਟੀਆਂ ਚੀਜ਼ਾਂ ਲੈਣੀਆਂ ਸੀਗੀਆਂ, ਉਹ ਲੈ ਕੇ ਹੁਣ ਆਪਾਂ ਚੱਲੇ ਆ ਘਰ। ਤੇ ਘਰੇ ਜਾ ਕੇ ਫੇਰ ਕਰਾਂਗੇ ਵਲੌਗ ਖਤਮ ਜੀ। ਉਹ ਸਾਹਮਣੇ ਬਾਬਾ ਲਾਲ ਬਾਦਸ਼ਾਹ ਜੀ ਦੀਂਹਦੇ ਹੋਣੇ ਆ ਤੁਹਾਨੂੰ। ਆਹ ਰਿਹਾਨ ਦਾ ਸਟੇਟ ਪਬਲਿਕ ਸਕੂਲ ਆ ਗਿਆ। ਉਹ ਦੇਖੋ ਜੀ, ਹੁਣ ਆਪਾਂ ਆਪਣੇ ਘਰ ਵੱਲ ਨੂੰ ਮੁੜ ਜਾਣਾ ਜੀ। ਕੀ ਕੀ ਹੁੰਦਾ, ਨਿਕਲ ਜਾ। ਹੌਰਨ ਮਾਰਦਾ ਸੀ ਕੀ। ਲਓ ਜੀ, ਇੱਥੋਂ ਆਪਾਂ ਮੁੜ ਜਾਣਾ ਆਪਣੇ ਘਰ ਵੱਲ ਨੂੰ। ਤੇ ਬਾਕੀ ਤੁਹਾਨੂੰ ਅੱਗੇ ਜਾ ਕੇ, ਘਰੇ ਜਾ ਕੇ ਦੱਸਦੇ ਆਂ, ਮਿਲਦੇ ਆਂ ਜੀ। ਇਸ ਦੇ ਨਾਲ ਹੀ ਆਪਾਂ ਆ ਗਏ ਸੀਗੇ ਘਰੇ ਤੇ ਉਹ ਮੰਤਰੀ ਸਾਡਾ ਪੈ ਗਿਆ ਲੰਮਾ, ਫਟਾਫਟ ਆਉਂਦਾ ਈ। ਇਹਨੂੰ ਫੋਨ ਦੀ ਬਹੁਤ ਮਾੜੀ ਆਦਤ ਹੈ ਇੱਕ ਲੱਗੀ ਹੋਈ। ਉਹ ਲੱਗ ਪਿਆ ਫੋਨ ਦੇਖਣ। ਕੀ? ਅੱਛਾ, ਨਾਨੀ ਨੂੰ ਫੋਨ ਕਰਨ ਲੱਗਾ ਜੀ। ਤੇ ਚਲੋ, ਇੱਥੇ ਵਲੌਗ ਆਪਾਂ ਕਰਦੇ ਆਂ ਖਤਮ। ਓਕੇ ਜੀ, ਗੁੱਡ ਨਾਈਟ। ਕਿੱਦਾਂ ਲੱਗਾ ਵਲੌਗ? Like, share, comment ਜ਼ਰੂਰ ਕਰਿਆ ਕਰੋ, ਦੱਸਿਆ ਕਰੋ। ਓਕੇ ਜੀ, ਬਾਏ ਬਾਏ।